ਸਤਿ ਸ਼੍ਰੀ ਅਕਾਲ ਜੀ।
ਪਰਸੋਂ ਭਾਈ ਆਪਾਂ ਝੱਲੀਆਂ ਤੇ ਹਨਾ, ਉੱਥੇ ਚਾਚਾ ਕਹਿੰਦਾ ਪਾਣੀ ਲਾਉਣਾ, ਪਾਣੀ
ਹਾਂ
ਅਕਾਲ ਜੀ ਬਾਈ, ਸਤਿ ਸ੍ਰੀ
ਲਾਉਣਾ।
ਹਾਂ,
ਅਕਾਲ।
ਇਹਦੀ ਵੀ ਇਹਦੀ ਵੀ ਕਬੂਲ ਕਰ ਲਿਓ ਮੜੀ ਜੀ।
ਹੂੰ ਹੂੰ
ਉਦੋਂ ਚਾਚਾ ਕਹਿੰਦਾ ਵੀ ਪਾਣੀ ਲਾ ਦਈਏ, ਮੈਂ ਕਿਹਾ ਵਿੱਚ ਰੁਕ ਜਾ ਵੀ ਚਾਰ ਨੂੰ ਦੱਸਿਆ ਮੀਂਹ। ਚਾਚਾ ਮੇਰੀ ਗੱਲ ਮੰਨ ਗਿਆ।
ਹੂੰ।
ਅੱਜ ਹੀ ਦੇਖ ਰਿਹਾ ਵੀ ਤਿੰਨ ਤਰੀਕਾ ਬੱਦਲਵਾਈ ਹੋ ਗਈ ਹੈ,
ਮੋਟਰ ਚਲਾ ਦੀ।
ਮੋਟਰ ਚਲਾਤੀ ਆ ਤੇ ਹੈ।
ਉਹ ਇਹਦਾ ਨਹੀਂ ਪੈਣਾ ਜਦ ਮੈਂ ਥੋੜਾ ਨੈਟ ਨਹੀਂ ਸਹੀ ਦੱਸਦਾ ਤੂੰ ਤਾਂ ਦਸ ਦਿਨ ਪਾਣੀ ਕੱਢਤੇ ਥੋੜੇ, ਦਸ ਦਿਨ ਪਾਣੀ, ਦਸ ਦਿਨ ਪਾਣੀ ਮੇਰੀ ਗੱਲ ਦਸ ਦਿਨ ਮੈਂ ਕੱਢਤੇ, ਥੋੜਾ ਨੈਟ ਨਹੀਂ ਸਹੀ ਚੱਲਦਾ ਜਦ।
ਜੇ ਨਹੀਂ ਪੈਣਾ ਫਿਰ ਤਾਂ ਝੱਲੀਆਂ ਕਾ ਨਹੀਂ ਪਾਣੀ ਲਾਇਆ? ਜੇ ਜੇ ਨਹੀਂ ਪੈਣਾ ਤਾਂ ਝੱਲੀਆਂ ਕਾ ਨਹੀਂ ਪਾਣੀ ਲਾਇਆ? ਦੱਸ ਤੂੰ ਮੈਨੂੰ ਗੱਲ। ਇਹਦੇ ਨਾਲ ਇਹ ਕਣਕ ਤੇ ਗਿੱਲ ਹੈਗੀ ਆ, ਝੱਲੀਏ ਜਮਾਂ ਸੁੱਕੀ ਪਈ ਆ।
ਮੀਂਹ ਨਹੀਂ ਪੈਣਾ ਉੱਥੇ ਵੀ ਛੱਡ ਦੇਣਾ ਤਾਂ ਮੈਂ ਹੁਣ ਦਬੱਲੇ ਦਾ ਮੈਂ ਜਾਣੇ ਤੇ ਰਿਹਾ
ਉਹ ਯਾਰ ਜੇ ਅਸੀਂ ਆ ਤਾਂ ਹੀ ਉਰੇ ਲਾਇਆ, ਜੇ ਮੀਂਹ ਪੈ ਗਿਆ ਇਹ ਰੇਤੇ ਆ,
ਆ ਦੇ ਹੈ, ਇਹ ਤਾਂ ਬਹਾਨਾ ਮਿਲ ਗਿਆ ਹੁਣ, ਇਹ ਮਿਲ ਗਿਆ ਬਹਾਨਾ।
ਹੈ ਨਾ ਪਾਣੀ ਪੂਣੀ ਨਹੀਂ ਖੜਦਾ ਉਰੇ।
ਰੇਤਾ ਉਰੇ ਨਹੀਂ ਪਾਣੀ ਖੜਨਾ, ਜਿੰਨਾ ਮਰਜ਼ੀ ਮੀਂਹ ਪੈ ਲਵੇ।
ਜਿੰਨੀ ਸੜਕ ਦਾ ਪਾਣੀ ਸਾਰਾ ਹੀ ਦੇਖੋ, ਦੇਖੋ ਇੱਕ ਪੁਲੀ, ਦੋ ਪੁਲੀ, ਤਿੰਨ ਪੁਲੀ, ਚਾਰ ਪੁਲੀਆਂ ਪਤਾ ਖੇਤ ਮਾ ਉਤਰੇ ਹੋਏ ਸਾਡੇ ਮਾ, ਸਾਰਾ ਪਾਣੀ ਸੜਕ ਦਾ ਵੀ ਉਰੇ ਆਉਣਾ।
ਉਹੀ ਤਾਂ ਚੱਕਰ। ਹਾਂ ਫਿਰ ਹੁਣ ਤੈਂ ਤੈਂ ਪਾਣੀ ਹੋਰ ਲਾਤਾ, ਉਹ ਕੱਲ ਨੂੰ ਮੀਂਹ ਪੈਣਾ,
ਪਤਾ ਗਿਆ ਮੈਂ ਕਹਿੰਦਾ ਵੀ ਪਰਸੋਂ ਨੂੰ ਇਹਦੇ ਸਪਰੇਅ ਕਰਨੀ
ਮੈਂ ਤਾਂ ਲੱਭਿਆ ਨਹੀਂ ਜਾਣਾ ਪਾਣੀ।
ਕੱਲ ਨੂੰ ਸੱਠ ਫੜ ਮੀਂਹ ਦੱਸਿਆ ਵਾ, ਪਰਸੋਂ ਨੂੰ ਵੀ ਮੀਂਹ ਦੱਸਿਆ ਵਾ।
ਅਸੀਂ, ਪਰਸੋਂ ਨੂੰ ਸਪਰੇਅ ਕਰਨੀ ਤੇ ਫਿਰ ਪੈਲਟ।
ਸੁਣ ਲੈ ਗੱਲ, ਅੱਜ ਦਾ ਮੀਂਹ ਆ, ਅੱਜ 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 ਹੋ ਗਈ ਬਦਲਵਾਈ ਹੋ ਗਈ,
ਉਹ ਬਹਾਨਾ ਤੇ ਕਹਿੰਦਾ ਪਰਸੋਂ ਨੂੰ
ਮੈਂ ਨਹੀਂ ਮੰਨਦਾ,
ਕੱਲ ਨੂੰ ਮੀਂਹ, ਕੱਲ ਨੂੰ ਮੀਂਹ
ਲੈ,
ਮੈਂ ਮੰਨਦਾ ਹੀ ਨਹੀਂ ਹੈਗਾ।
ਆ। ਕਰ ਫੋਨ ਕੱਢ ਆਪਣਾ, ਆ ਆ ਫੋਨ ਕੱਢੀ
ਉਹ ਕਹਿੰਦਾ ਪਰ ਉਹ ਤੂੰ ਉਹਦੀ ਸੁਣਾ, ਕਹਿੰਦਾ ਪਰਸੋਂ ਨੂੰ ਸਪਰੇਅ ਕਰਦੀ ਆ।
ਵਾਹ ਮੈਂ ਵੀ ਆ ਦੇਖਣ ਜਿਹੜਾ ਇਹਨਾਂ ਸਾਡਾ ਬਾਤਾ ਜਾਣਾ, ਮੀਂਹ ਪੈਣਾ ਹੀ ਨਹੀਂ, ਰੇਤਾ
ਤੈਨੂੰ ਮੈਂ ਸਾਢੇ ਤੈਨੂੰ ਦਿਖਾਉਂਦਾ
ਮੇਰੇ ਵਾਲਾ ਨਹੀਂ
ਇਹ।
ਬਾਈ।
ਦਿਖਾਉਂਦਾ ਨੈਟ,
ਉਦਣ ਮੈਂ ਕਾਹਦੇ ਦਿਖਾਉਂਦਾ ਤੇਰਾ ਨੈਟ ਲੱਗ
ਲੈ
ਉਹ
ਗਿਆ ਮੇਰੇ ਨਾਲ।
ਲੈ ਤਕਮਦਾ ਨੈਟ ਸਾਲਾ, ਨੈਟ ਮੈਂ ਭੰਦੇ ਨੇ ਕਹੀ ਰੱਖੋ ਥੋੜੇ ਥੱਲੇ ਨੂੰ ਭੰਨਾ ਇਹਨਾਂ ਨੂੰ।
ਦਿਖਾਉਂਦਾ ਨਹੀਂ,
ਹਾਂ
ਦਸ ਦਿਨ ਹੋ ਗਏ ਮੈਨੂੰ ਪਾਣੀ ਲਗਾਉਂਦੇ ਨੂੰ ਲਗਾਉਂਦੇ ਨੂੰ।
ਆ ਦੇ ਆ ਆ ਕਿਆ ਕਹਿੰਦਾ ਨੈਟ ਆ ਆ ਆ ਦੇਖ ਕੱਲ ਨੂੰ ਕਿੰਨਾ ਚਾਲੀ ਫੈਂਟ ਆ।
ਕਿਆ ਕਹਿੰਦਾ ਸੂਰਜ ਹੈ, ਇੱਕ ਦਿਨ ਹੈ, ਇੱਕ ਦਿਨ ਹੈ, ਕਿੰਨਾ ਹੈ?
ਪੈਣਾ ਹੀ ਨਹੀਂ।
ਪੈਣਾ ਹੀ ਨਹੀਂ,
ਚਾ ਮੈਂ ਸ਼ਰਤ ਲਾਉਣੀ ਫਿਰ, ਸ਼ਰਤ ਲਾਉਣੀ ਮੈਨੂੰ, ਸ਼ਰਤ ਲਾਉਣੀ ਹਲਕੇ ਜਿਹੀ ਮੇਰੇ ਨਾਲ ਲਵਾ ਦਿਓ।
ਪੈਣਾ ਹੀ ਨਹੀਂ। ਛੱਤ ਮੈਂ ਨਹੀਂ ਲਾਉਣੀ ਹੈਗੀ ਨਾ।
ਉਹ ਅੱਛਾ ਬਾਰੀ ਬਟਾ ਕਰ ਲੈ, ਮੈਂ ਉਧਰ ਵਾਲਾ ਮੇਰੀ ਲੈ ਦੋ ਲੈ ਕੇ ਦੋ ਕਿੱਲੇ ਮੈਨੂੰ ਰੇਤਾ ਦੇ ਦਿਓ।
ਜਦ ਜਦ ਜ਼ਮੀਨ ਲਈ ਸੀ ਨਾ, ਮੇਰੀ ਗੱਲ ਸੁਣ ਲੈ ਓਏ, ਇਹ ਜ਼ਮੀਨ ਤਾਂ ਨਾ ਐ ਦੇਖ ਲੈ ਤੂੰ, ਆਹ ਜ਼ਮੀਨ ਤਾਂ ਮੁਰਗੇ ਦੇ ਮੁੱਲ ਦੀ ਐ, ਤੂੰ ਕਹਿੰਦਾ ਸ਼ਰਤ ਲਾ ਲੈਂਦੇ ਆ, ਐ ਰੇਟ ਲਈ ਦੀ ਜਦ ਹੁਣ ਕਰੋੜ ਰੁਪਏ ਹੋਇਆ ਪਿਆ, ਕਰੋੜ ਰੁਪਏ।
ਪਰ ਇੱਕ ਗੱਲ ਆ, ਇਹਦਾ ਉਹ ਨਹੀਂ ਹੋਣਾ ਹੈਗਾ, ਨੀਵਾਂ ਬਹੁਤ ਆ, ਇੰਨੀ ਨੀਵੇਂ ਆ ਚ ਔਖਾ। ਉਹ ਨੀ ਬਹੁਤ ਆ,
ਮੈਂ ਕਹਿੰਦਾ ਪੰਜਾਹ ਲੱਖ ਦਾ ਕੁੜੀ ਚੋਦਾ ਮੰਡ ਕਿ ਨਹੀਂ ਹੋ ਗਿਆ, ਇੱਥੇ ਸਾਡਾ ਸਾਲਾ ਕਰੋੜ ਦਾ ਵੀ ਨਹੀਂ ਹੈਗਾ।
ਉਹ ਨੀਵੀਂ ਨਹੀਂ, ਨੀਵੀਂ ਨਹੀਂ, ਨੀਵੀਂ ਬਹੁਤ ਨੀਵੀਂ ਆ ਚ, ਨੀਵੀਂ ਬਹੁਤ ਆ,
ਉਹ ਇਹਦਾ ਬਾਈ ਬਹੁਤ ਵਧੀਆ ਜ਼ਮੀਨ ਹੈ, ਬਹੁਤ ਵਧੀਆ, ਵੇਚਣੀ ਹੋਊਗੀ ਤਾਂ।
ਉਹ ਮੁੱਲ ਤਾਂ ਤਾਂ ਲਵਾਉਂਗੇ ਜੇ ਵੇਚਣੀ ਹੋਊਗੀ ਅਸੀਂ, ਵੇਚਣੀ ਥੋੜੋ ਆ, ਇਹ ਤਾਂ ਰੱਖੀ ਹੋਈ ਆ, ਕੋਠੀ ਪਾਉਣੀ ਕਿਸੇ ਟਾਈਮ ਸੜਕ ਦੇ ਨਾਲ।
ਬਹੁਤ ਨੀਵੀਂ ਜ਼ਮੀਨ ਆ। ਤੂੰ ਮੇਰੀ ਸੁਣ ਗੱਲ, ਜਿਹੜੀ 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 ਫਸਲ ਹੀ ਚ ਹੋਣੀ ਆ ਤੁਸੀਂ ਉਹ ਲਾਉਂਦੇ ਨਹੀਂ।
ਓ ਕਾਲੇ ਦੇ ਨਾਲ ਕੋਠੀ ਪਾਉਣੀ ਆ ਉੱਥੇ।
ਹੋ ਇਹ ਮੈਂ ਆਲੂ ਹੋਣੇ, ਆਲੂ ਲਾ
ਲੈ ਆਲੂ ਆ ਤੂੰ ਲਾ ਕੇ ਤਰ ਲਿਆ।
ਆਲੂ ਹੁਣ ਗਾਹਾਂ ਨੂੰ ਗੰਨਾ ਲਾ ਦੇਣਾ, ਉਹ ਆਲੂ ਕੋਈ ਮਾੜੀ ਚੀਜ਼ ਨਹੀਂ ਹੈਗੀ, ਆਲੂ ਠੀਕ ਹੈ।
ਨਾ, ਮੇਰੇ ਜ਼ਮੀਨ ਦੂਈ ਦੀ ਨਾ ਆਲੂ, ਮੇਰੀ ਜ਼ਮੀਨ ਦੂਈ ਦੀ ਬਾਈ, ਮੈਂ ਤਾਂ ਹੁਣ ਗਾਹਾਂ ਨੂੰ ਆਲੂ ਲਾਉਣੇ ਆ।
ਆਲੂ ਹੁੰਦੇ ਯਾਰ ਇਹ ਸਾਰੀ ਮੈਂ ਆਲੂ ਹੁੰਦੇ ਤੇ ਐ ਮਾ ਵੀ
ਜਿੱਥੇ ਤਿੰਨ ਵਾਲੀ ਠੇਕੇ ਪਰ ਰੇਤਾ, ਉੱਥੇ ਆਲੂ ਲਾਉਣੇ ਗਾਹਾਂ ਨੂੰ ਮੈਂ।
ਚੱਲ ਹੁਣ ਤਾਂ ਵੰਡੀ ਗਈ ਜ਼ਮੀਨ ਇਹ।
ਹਾਂ
ਆਹ ਆ ਵੀ ਆਹ ਸਾਰੀ ਜ਼ਮੀਨ ਪੰਜਾਹ ਰੁਪਏ ਵਿੱਘੋਂ ਲਈ ਵੀ ਤੀ ਇਹ, ਪੰਜਾਹ ਰੁਪਏ ਵਿੱਘੇ ਨੂੰ।
ਅਜੇ ਤੂੰ ਮੰਨਦਾ ਨਹੀਂ ਗੱਲ, ਇਹ ਜ਼ਮੀਨ ਹੈਗੀ ਆ ਛੋਟੀ, ਇਹ ਜ਼ਮੀਨ ਸਬਜ਼ੀ ਵਾਲੀ ਜ਼ਮੀਨ ਹੈ।
ਰੇਤ ਉਹਦੇ ਵਾਲੀ ਉਹ ਸਬਜ਼ੀ ਵਾਲੀ। ਮੇਰੀ ਗੱਲ ਸੁਣ ਲੈ, ਸਬਜ਼ੀ ਵੀ ਸੁਣ ਲੈ ਹੁਣ ਤੂੰ।
ਚਲ ਆ ਆਲੂ ਛੱਡ, ਤੂੰ ਗੰਨਾ ਲਾਉਣਾ ਤਾਂ ਗੰਨੇ ਮਾ ਪਿਆਜ਼ ਲਸਣ ਲਾ ਦੀ, ਦੇਖ ਕਿੰਨਾ ਹੋਊਗਾ ਉਰੇ।
ਸਬਜ਼ੀ ਕਾਲੂ ਹੋ ਜੂਗੇ ਇਹਦੇ ਮਾਂ, ਗੰਨਾ ਹੋ ਜਾਣਾ। ਆਹੋ, ਲਸਣੋਂ ਸਾਦਾ ਪਿਆਜ਼ ਲਾ ਦੇ ਉਹ ਤਾਂ ਗੱਲ ਤੇਰੀ ਮੰਨੀ ਮੈਂ।
ਹਾਂ, ਜੇ ਤੂੰ ਆਲੂਆਂ ਦਾ ਸੀ ਤੈਨੂੰ
ਜੇ ਕਹੇ ਮੈਂ ਤੂੰ ਰੋਹੀ ਵਾਲੀ ਸਬਜ਼ੀ ਆਲੂ, ਰੋਹੀ ਵਾਲੀ ਨਹੀਂ ਹੁੰਦੀ, ਉਹ ਨਹੀਂ ਹੁੰਦੀ ਉਰੇ।
ਉਹ ਨਹੀਂ ਉਹ ਨਹੀਂ ਹੋਣੀ, ਉਹ ਜਿਹੜੀ ਹੇਠਾਂ ਫੁੱਟਦੀ ਤੈਨੂੰ ਉਹ ਕਹਿੰਦਾ ਮੈਂ,
ਹਾਂ,
ਮੂੰਗਫਲੀ ਵੀ ਹੋ ਜਵੇ ਉਰੇ ਮੂੰਗਫਲੀ।
ਜਿਹੜੀ ਅੰਦਰ ਫੁੱਟਦੀ ਮੂੰਗਫਲੀ, ਮੂੰਗਫਲੀ ਲਾ ਲਾ, ਹੋਰ ਨਹੀਂ ਕੁਛ, ਮੂੰਗਫਲੀ ਹੋਲੀ
ਮੂੰਗਫਲੀ ਲਾ ਲਾ, ਜਿਹੜਾ ਕੋ ਮਰਜ਼ੀ ਲਾ ਲਾ।
ਯਾਰ ਥੱਲੇ ਤੇ ਤਾਂ ਠੀਕ ਆ, ਉੱਪਰ ਬੰਨ ਪਰ ਤੇ ਹੀ ਲੱਗਦੀ ਆ।
ਕਿਆ
ਇਹ ਤਾਂ ਰੇਹ ਪੈ ਗਿਆ, ਸੈੱਟ ਹੋਣੀ ਆ ਨਾ।
ਨਹੀਂ। ਇਹ
ਆਹ ਕਣਕ ਮਾੜੀ ਖੜੀ ਆ।
ਮੈਂ ਉਹੀ ਗੱਲ।
ਇਹ ਕਣਕ ਫੇਤੀ ਆ ਨਾ, ਉਹ ਫੇਤੀ ਕਾ ਕੱਕ ਦਾ ਫੱਕ ਮਾ ਮੋਟਾ ਹੁੰਦਾ ਹੀ ਆ।
ਉਹ ਆਇਆ ਉਹ ਬੰਨ ਯਾਰ, ਉੱਚੀ ਜਗ੍ਹਾ ਤੇ ਸੱਤ ਫੁੱਟਾ ਬੰਦਾ ਵੀ ਬਾਉਣਾ ਲੱਗਦਾ, ਸਮਝਿਆ ਗੱਲ?
ਹਾਂ ਹੂੰ ਸਮਝ ਗਿਆ।
ਵੀ ਇਹ ਸਾਲਾ ਦੋ ਢਾਈ ਫੁੱਟ ਦਾ ਹੀ ਹੈ। ਹੁਣ ਉੱਚੀ ਜਗ੍ਹਾ ਤੇ ਸਾਡੇ ਬੂਟੇ ਕਹੀਏ ਤਾਂ ਕੁਝ ਨਹੀਂ ਹੈਗਾ ਬੂਟਾ। ਜਾਂ ਮੈਂ ਫੜ ਕੇ ਇੱਧਰ ਲਿਆਉਂਦਾ, ਮੈਂ ਇੱਧਰ ਨੂੰ ਬੜੋ ਹੇਠ ਨੂੰ, ਇੱਧਰ ਤੇ ਦੇਖਦੇ ਪੱਕੀ ਪਰ ਤੇ,
ਹੂੰ
ਹੂੰ
ਠੀਕ ਨਹੀਂ ਗੱਲ? ਮੈਂ ਇੱਧਰ ਨੂੰ ਆ ਕੇ ਵਿੱਚ ਬੜੋ ਬੂਟੇ ਤੇ ਫੇਰ ਗੱਲ ਬਣਦੀ ਹੁੰਦੀ ਹੈ। ਹੁਣ ਜੇ ਉੱਪਰ ਤੇ ਕਹੀ ਜਾਵਾਂ, ਉੱਪਰ ਤੇ ਦਿਖਣਾ ਹੀ ਹੈ ਤੈਨੂੰ ਯਾਰ। ਆਹ ਉੱਪਰ ਤੇ ਤੈਨੂੰ ਵਿੱਚ ਤੌੜ ਵੀ ਦਿਖਣਾ, ਸਭ ਕੁਝ ਦਿਖਣਾ। ਹੁਣ ਦੇਖ, ਹੁਣ ਦੱਸ ਵੀ ਕਣਕ।
ਉੱਪਰ ਦਾ ਵੀ ਹੋਰ ਆ, ਉਰੇ ਦਾ ਵੀ ਹੋਰ ਆ।
ਹਾਂ, ਫੇਰ ਫਿਰ ਤਾਂ ਉਹੀ ਗੱਲ ਹੈ ਨਾ।
ਉੱਪਰ ਦਾ ਵੀ ਐਂ ਦੇਖਣਾ ਵੀ ਜੇ ਮਰਜ਼ੀ ਜੀ ਵੀ ਕੱਕ ਉੱਥੇ ਖਰਾਬ ਆ ਤਾਂ ਉੱਥੇ ਦੇਖਣੀ ਉੱਪਰ ਤੇ, ਉਰੇ ਤੇ ਇੱਕ ਇੱਕ ਸਾਰ ਦੇਖਣੀ ਆ।
ਹਾਂ, ਉੱਥੇ ਵੀ ਦਿਖਣੀ ਹੈ, ਇੱਕ ਸਾਰ ਦਿਖਣੀ ਹੈ।
ਪਰ ਕਣਕ ਹੈ ਥੋੜੀ ਜਿਹੀ ਭਲੱਕਣ ਪਰ ਆ।
ਪਲਕਣ ਪਤਾ ਤਾਂ ਐ ਹੋਣੀ ਤੇ ਮੈਂ ਇੱਕ ਤਾਂ ਪਾਣੀ ਲੇਟ ਹੋ ਗਿਆ, ਇੱਕ ਆਇਆ ਤੁਸੀਂ ਲੇਟ।
ਬਾਕੀ ਲਵਾਇਆ ਤੁਸੀਂ ਲੇਟ ਦੱਸ ਹੈ।
ਇਹ ਦੋ ਦਿਨ ਲਾਈਟ ਬਿਜਲੀ ਵਾਲਿਆਂ ਨੇ ਨਹੀਂ ਦਿੱਤੀ, ਦੋ ਦਿਨ ਬਿਜਲੀ ਵਾਲਿਆਂ ਨੇ ਬਿਜਲੀ ਵੀ ਛੱਡੀ।
ਮੈਂ ਮੈਂ ਤੈਨੂੰ ਕੋਈ ਕਿਹਾ ਹੀ ਨਹੀਂ। ਤੈਂ ਮੈਨੂੰ ਦੇਖ, ਤੈਂ ਮੈਨੂੰ ਪੁੱਛਿਆ ਝੱਲੀਆਂ ਵਾਲੀ ਦਾ, ਮੈਂ ਤੈਨੂੰ ਉਹਦਾ ਕਿਹਾ ਤਾ ਵੀ ਭਾਈ ਇਹਨੂੰ ਲਾਈ ਹਲੇ ਮੀਂਹ ਪੈ ਜਾਣਾ, ਠੀਕ ਆ, ਉਹਨੇ ਸਾਰ ਲੈਣਾ ਉਹਨਾਂ ਟਾਈਮ
ਚੱਲ ਜੇ ਸ਼ਾਮ ਸਹੀ ਚੱਲ ਗਈ, ਮੈਂ ਸਾਰੀ ਭਰ ਦੇਣੀ ਆ ਵੀ ਭਰ ਦੇਣੀ, ਝੱਲੀਆਂ ਵਾਲੀ ਕਾਲੂ ਭਰ ਦੇਣੀ ਮੈਂ। ਪਾਣੀ ਲੱਗ ਗਿਆ ਬਸ, ਪਾਣੀ ਲਾਉਣੇ ਵੀ ਆਪਣੇ ਕਾ ਇੱਥੇ ਬਾਰੀ ਦੇਖਣੀ ਵੀ ਸੂਆ ਆਉਣਾ।
ਇਹ ਚ ਸਪਰੇ ਸਪਰੇਅ ਹੀ ਮਾਰੀ ਚ
ਆ ਤਾਂ ਭਗਵੰਤ ਮਾਨ ਭਗਵੰਤ ਮਾਨ ਦੀ ਸਰਕਾਰ ਨੇ ਲਾਈਟ ਨਹੀਂ ਛੱਡੀ ਦੋ ਤਿੰਨ ਦਿਨ।
ਸਪਰੇਅ ਦਾ ਕਰ ਤੈਨੂੰ ਕਹਿ ਤਾਂ ਦਿੱਤਾ ਇਹਨੇ ਪਰਸੋਂ ਨੂੰ ਸਪਰੇਅ ਕਰਨੀ ਕਹਿੰਦਾ।
ਦੋ ਸੌ ਚਾਲੀ ਚੱਕ ਦੋ ਸੌ ਚਾਲੀ ਪਰਸੋਂ ਤੋਂ ਹੋਣੀ ਚਾਹੀਦੀ।
ਉਹ ਯਾਰ ਤੂੰ ਤੁਸੀਂ ਕਾ ਸਾਲੇ ਉਈਓ ਮਾਰੀ ਜਾਂਦੇ ਆ।
ਹੂੰ
ਇਹ ਰੇਤਾ ਏ, ਪਰਸੋਂ ਨੂੰ ਬਾਤ ਆ ਜਾਣੀ ਇਹ।
ਪਰਸੋਂ ਤਾਂ ਮੀਂਹ ਪੈਣਾ ਯਾਰ,
ਨਾ ਜਿਹੜੀ ਇੱਕ ਸਪਰੇਅ ਕਰੀ ਦੀ ਆਪਾਂ ਨੇ ਇੱਧਰ ਉੱਥੇ ਦੋ ਸੌ ਚਾਲੀ, ਫਰਕ ਪਾਇਆ ਤਾਂ ਉਹਨੇ।
ਕਿਹੜੀ? ਹਾਂ, ਕਿਹਨੇ
ਜੇ ਦੋ ਸੌ ਚਾਲੀ ਕਰੀ ਦੀ, ਕਿੱਥੇ ਕਿੱਥੇ ਕਰੀ ਦੀ?
ਝੱਲੀਆਂ ਕਰੀ ਦੀ ਮਾਂ ਕਰਤਾ।
ਹਾਂ, ਫਿਰ ਉਹ ਦੋ ਸੌ ਚਾਲੀ ਉਹ ਕਰਿਓ
ਨਹੀਂ ਨਹੀਂ, ਤੂੰ ਥੋੜੀ ਵਿੱਚ ਗੁੱਲੀ ਡੰਡਾ ਨਹੀਂ ਮਾਰਨਾ ਉਹਨੇ, ਜਿਹੜਾ ਗੁੱਲੀ ਡੰਡਾ ਵੀ ਆ ਉਹ ਦੇਖ ਲਈ।
ਤੂੰ ਫੋਟੀ ਕਰ ਤੇ ਕੀ ਕਰਨਾ ਹੋਰ?
ਉਰੇ ਕਰਨੀ ਆ ਜਿਹੜੀ ਬਿੰਦਰਾ ਨੇ ਕਰੀ ਆ, ਉਹ ਉਹਨੇ ਬੂਮੀ ਵੀ ਮਾਰਨੀ, ਗੁੱਲੀ ਡੰਡਾ ਵੀ ਮਾਰਨਾ, ਸੈਂਜੀ ਮਾਰਨੀ ਆ।
ਜਿਹੜੀ ਆ ਉਹ
ਆ ਉੱਥੇ ਡੱਬਾ ਪਿਆ ਹੋਣਾ ਦੇਖੀ, ਇਹਨਾਂ ਨੇ ਆਹ ਕਰੀ ਹੈ।
ਕਰ ਦੋਗੇ ਕਰ ਇੱਕ ਅੱਧੇ ਦਿਨ ਬਾਅਦ ਕਰ ਦੋ ਉਹਦੇ ਚ।
ਉਹ ਸਰਕੋਰ ਵੀ ਆ ਉਹਦੇ ਮੈਂ ਸਾਰਾ ਕੁਝ ਕਰਦੇ ਨਹੀਂ।
ਕਰ ਦੋ ਦੇਖ ਸਹੀ, ਜ਼ਮੀਨ ਦਾ ਮਾਲਕ ਬਾਈ ਕਹਿੰਦਾ ਕਰ ਦੋ, ਠੀਕ ਹੈ ਭਾਈ, ਅਸੀਂ ਆ ਸੀਰੀ ਲੱਗੇ
ਆ
ਅਸੀਂ ਨੌਕਰ ਹੈ, ਅਸੀਂ ਨੌਕਰ ਹੈ, ਸਾਨੂੰ ਦੱਸਦਾ।
ਹੋਏ, ਅਸੀਂ ਸੀਰੀ ਆ ਲੱਗੇ ਹੋਏ, ਕਰਦੇ ਨੇ ਸਰਦਾਰ ਸਾਹਿਬ, ਸਰਦਾਰ ਜੀ ਕਰ ਕਰ ਦਾਂਗੇ।
ਬਈਏ ਦੀ ਕਰਾਉਣੀ ਆ, ਕਿਹੜਾ ਆਪ ਕਰਨੀ ਆ?
ਹੂੰ
ਜਿੱਦਾਂ ਇਹ ਮਿਲ ਨੂੰ ਜਾਂਦਾ ਚ, ਜਿੱਦਾਂ ਦੇਖ ਜੇਬ 'ਚ ਹੱਥ ਇਹਦੇ,
ਹੂੰ
ਮੈਂ ਤਾਂ ਇਹਨੂੰ ਕਿਹਾ ਵਾ ਵੀ ਤਿੰਨ ਪੁੱਛ ਲੈ ਖੜਾ, ਮੈਂ ਵੀ ਤਿੰਨ ਮਹੀਨੇ ਮੈਂ ਨਹੀਂ ਕੁਝ ਵੀ ਕਰਨਾ, ਦੋ ਮਹੀਨੇ ਭਈਆ ਰੱਖ ਲੈ।
ਟਰੈਕਟਰ ਬਹਿਣਾ ਇਹਨਾਂ ਚ ਪਹਿਲਾਂ ਜਾਣਾ
ਭਈਆ ਰੱਖਣ ਦਿੰਦਾ, ਭਈਆ ਤਾਂ ਰੱਖ ਲਿਆ, ਮੈਂ ਰੱਖਣ ਨਹੀਂ ਦਿੰਦਾ ਭਈਆ।
ਟਰੈਕਟਰ।
ਕਹਿੰਦਾ ਉਹ ਕਹਿੰਦਾ ਮਹਾ ਪੰਦਰਾਂ ਦਿਨ ਦਾ ਕਿਆ ਹੁੰਦਾ, ਪੰਦਰਾਂ ਦਿਨ ਅਸੀਂ ਰੱਖ ਲੂੰਗੇ ਕਹਿੰਦਾ। ਮੈਂ ਤਾਂ ਭਈਆ ਰੱਖ ਲਿਆ ਤਾਂ
ਮੈਂ ਪੰਦਰਾਂ ਦਿਨ ਤੱਕ ਕਿਹਾ ਮੈਂ ਜਾਂ ਗੰਨੇ ਦੇ ਗੜਾਈ ਸ਼ੁਰੂ ਹੋਊਗੀ ਜਦ ਆਪਾਂ ਕਰੂੰਗੇ।
ਲੈ ਲੈ।
ਮੈਂ ਹੋਰ ਕੁਝ ਨਹੀਂ ਕਿਹਾ।
ਹੂੰ
ਕਹਿੰਦਾ ਹੁਣ ਰੱਖਣਾ ਭਈਆ। ਮੈਂ ਹੁਣ ਕਿਆ ਫਾਇਦਾ ਰੱਖ ਕੇ, ਹੁਣ ਕਿਆ? ਮੈਂ ਕਿਹਾ ਮਾੜਾ ਮੌਸਮ ਸਾਫ਼ ਹੋਣ ਤੇ ਸਾਈਡਾਂ ਸੂਡਾਂ ਖੇਤ ਵਿਹਲੇ
ਜੇ ਹੁਣ ਮੈਂ ਅੱਗੇ ਮੇਰੀ ਗੱਲ ਸੁਣ ਲਾ, ਉਹ ਅੱਗੇ
ਗੱਲ ਤਾਂ ਠੀਕ ਹੈ, ਇੰਨਾ ਕੰਮ ਹੈ ਨਹੀਂ ਹੁਣ,
ਹੋਵੇ ਗੰਨੇ ਵਾਲੇ। ਹਾਂ
ਕਿਹੜਾ
ਟਾਮਾ ਟਾਮਾ ਹੀ ਕੰਮ ਆ ਹੁਣ, ਜਾਂ ਕੜਾਈ ਹੋਣੀ ਕਰਨੀ ਫੇਰ ਕੰਮ ਹੋਣਾ।
ਯਾਰ, ਜਾਂ ਗੰਨੇ ਦੀ ਗਡਾਈ ਸ਼ੁਰੂ ਹੋਣੀ ਆ, ਗੰਨਾ ਬੀਜਣਾ, ਫੇਰ ਰੱਖੂਗੇ ਬੰਦਾ।
ਭਈਆ ਮੇਰੇ ਕੋਲ ਪਹਿਲਾਂ ਨਹੀਂ ਰਹਿ ਸਕਦਾ,
ਆਹੋ, ਉਧਰ ਟੋਏ ਪਟਾਤੇ ਫੇਰ ਭਰਾਤੇ ਆ, ਚੱਲੀ ਜਾਣਾ ਕੰਮ ਮੇਰੇ ਪਤਾ।
ਮੈਂ ਕਿਹਾ ਭਈਆ ਮੈਂ ਪਹਿਲਾਂ ਰਹਿ ਨਹੀਂ ਸਕਦਾ ਭਈਆ।
ਦੱਸ ਕਿਆ ਕਰਾਉਂਗਾ ਜੇ ਕੱਲੂ ਭਈਆ ਲਿਆਂਦਾ? ਕੱਲੂ ਭਈਆ ਲਿਆਂਦਾ, ਦੱਸ ਕਿਆ ਕਰਾਉਂਗਾ?
ਕੱਲ ਨੂੰ ਕੱਲ ਨੂੰ ਕਿਆ ਨਹੀਂ ਕਰਾਉਣੇ ਨੂੰ।
ਹਾਂ ਦੱਸ ਦੱਸ ਹਾਂ ਨਾ ਭਈਏ ਤੇ ਪਾਣੀ ਲਵਾਉਣਾ।
ਹੁਣ ਅੱਜ ਭਈਆ ਹੁੰਦਾ ਇੱਥੇ, ਮੈਂ ਪਾਣੀ ਲਾਉਂਦਾ, ਝੱਲੀਆਂ ਉਹ ਲਾਉਂਦਾ
ਕੱਲ ਨੂੰ ਮੀਂਹ ਪੈ ਜਾਂਦਾ,
ਕਿਆ।
ਦੋਏ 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 ਕਣਾ ਖਰਾਬ ਹੋਣੀ ਦੀਆਂ, ਹੁਣ ਵਾਲੀ ਇੱਕ ਖਰਾਬ ਹੋਊਗੀ।
ਚੱਲ ਠੀਕ ਆ, ਉਹ ਠੀਕ ਆ। ਉਹ ਪਾਣੀ ਉਹਦੇ ਆਹ ਹੁਣ ਨੱਕਾ ਵੱਢ ਕੇ ਅੱਧਾ ਘੰਟਾ ਹੋ ਗਿਆ, ਉਹਨੇ ਨੱਕਾ ਵੱਢਣ ਵਾਸਤੇ ਚਾਰ ਸੌ ਰੁਪਏ ਭਈਆ ਰੱਖਿਆ ਹੋਇਆ ਤਾ।
ਹੂੰ
ਚੱਲ ਮੰਨ ਲੈ, ਰੱਖ ਲੈ। ਹਾਂ, ਕੱਲ ਪਾਣੀ ਲਾਤਾ, ਫਿਰ ਉਹ ਤੇ ਅਗਲਾ ਦਿਨ।
ਫੇਰ ਮੇਰੀ ਗੱਲ ਸੁਣ, ਫੇਰ ਮੈਂ ਇਕੱਠੇ ਵੀ ਲਾਉਣੇ ਤੇ ਉੱਤੇ ਜਿਹੜਾ ਖੇਤ ਖਾਲੀ ਪਿਆ ਉੱਥੇ ਮੋਟਰ ਪਰ
ਹਾਂ, ਕਿੱਥੇ ਲਾਉਣੇ? ਕਿੱਥੇ ਪਿਆ ਖਾਲੀ?
ਕੀਲਾ ਖਾਲੀ ਪਿਆ ਉੱਥੇ,
ਕਿਹੜਾ ਖਾਲੀ ਪਿਆ ਤੇਰਾ ਖੇਤ?
ਉਹ ਖੁੰਝਾ ਜਾ
ਦੇਖੋ ਕਿੱਡਾ ਫਾਰਮ ਮੇਰੀ ਗੱਲ ਸੁਣ।
ਕੀਲਾ ਖਾਲੀ ਦਾ ਪਿਆ, ਦੱਸਦਾ ਤੈਨੂੰ ਮੈਂ।
ਹਾਂ ਚੱਲ, ਉਹ ਇੱਕ ਦਿਹਾੜੀ ਚੋਂ ਲੱਗ ਗਿਆ। ਚੱਲ ਹਾਂ, ਫੇਰ ਦੋ ਦਿਹਾੜੀਆਂ ਹੋ ਗਈਆਂ।
ਉਹਦੇ ਬਾਅਦ ਵਾ ਉਹਨੂੰ ਗੰਨੇ ਦੇ ਬੱਟਾ ਸਾਫ਼ ਕਰ ਲਾਉਣਾ ਤਾਂ ਉੱਥੇ ਹੀ ਲਾ ਲੈਂਦਾ, ਮੈਂ ਖੜਾ ਗੰਨੇ 'ਚ ਸਾਫ਼ ਕਰਾ ਲੈਂਦੀ ਬੱਟਾ ਅੱਧਾ ਲਾ ਉਹ ਖੜੇ ਖੜੇ ਸਾਈਡਾਂ ਤਾਂ ਖਾਲੀ ਹੁੰਦੀ ਆ,
ਕਿਹੜੇ ਗੰਨੇ ਚ ਲਾ ਦਿੰਦਾ? ਇੱਕ ਇੱਕ ਕਿਹੜੇ ਗੰਨੇ ਚ ਲਾ? ਉਹ ਗੱਡਾ ਮੈਂ ਜੋ ਸਾਰੇ ਗਿਰਿਆ ਹੋਇਆ ਵਿੱਚ ਪਰ ਉਹਦੇ ਤੇ ਉਹ ਬਾਈ ਆ ਵੱਢਿਆ
ਉਹ ਉਹਦੇ ਬਾਹਰ ਬਾਹਰ
ਕਾਹਤੇ ਕਰਾਉਣੀ ਆ?
ਉਈਓ ਬਸ
ਕਾ ਕੰਡਾ ਬੰਦਾ ਮੇਰੇ ਕੋਲ ਵਿਹਲਾ ਨਾ ਰਹਿ ਗਿਆ।
ਕਾਹਤੇ ਕਰਾਉਣੀ
ਲੈ
ਤੇ ਕਰਾਉਣੀ ਆ ਕਾਹਤੇ? ਕਾਹਦਾ ਕੰਮ ਹੀ ਨਹੀਂ ਹੈ ਕੋਈ
ਹਾਂ
ਆਏ ਤਾਂ ਮੈਂ ਕਣਕ ਪਟਾ ਕੇ ਦੁਬਾਰੇ ਪ- ਪਲਟੀ ਮਰਵਾ ਦੇ ਤੇ ਉਈਓ ਬਸ ਕੋਈ ਕੰਮ ਨਹੀਂ ਹੈਗਾ ਭਈਆ।
ਬੱਟਾ ਸਾਫ ਕਰਨ ਵਾਲਾ ਤਾਂ। ਆਏ ਕਰ ਭਈਆ ਬਿਠਾ ਉਰੇ, ਇਹਦੀ ਕੜਾਈ ਦੀ ਕੜਾਈ ਕਰਾ।
ਭਈਆ ਤਾਂ ਯਾਰ ਤੂੰ ਤਾਂ ਰੱਖੂਗਾ ਗੱਗੇ ਜਾਂ ਤੇਰੇ ਕੋਲ ਕੰਮ ਦੇਖਦਾ ਮੂਰੇ। ਗੰਨੇ ਵਾਲੇ ਖੇਤ ਵਿਹਲੇ ਹੋ ਗਏ, ਚਾਰੇ ਖੁੰਝੇ ਸਾਫ਼ ਹੋਣਗੇ, ਸਾਰੀਆਂ ਬੱਟਾਂ ਉਤੇ ਬਾਅਦ ਇਹਨਾਂ ਨੂੰ ਗੰਨਾ ਬੀਜ ਹੋਗਾ, ਗੰਨੇ ਦੀ ਗਡਾਈ ਸ਼ੁਰੂ ਹੋਣੀ, ਫਿਰ ਭਈਆ ਰੱਖ ਕੇ ਫਾਇਦਾ ਯਾਰ।
ਮੈਂ ਕੁਝ ਵੀ ਕਰਾਉਂਦਾ, ਚਾਹੇ ਸਾਲੇ ਨੂੰ ਚੂਹੇ ਕੱਢਣ ਆਉਂਦਾ ਵੀ ਖੱਡਾ ਪੱਟ ਕੇ ਚੂਹੇ ਕੱਢ, ਕੁਝ ਵੀ ਕਰਾਉਂਦਾ ਮੈਂ ਭਈਆ ਪਹਿਲਾਂ ਨਹੀਂ ਰਹਿਣ ਦੇਣਾ।
ਹਾਂ ਲੈ ਫਿਰ ਫਾਇਦਾ,
ਤੂੰ ਬਾਈ ਕਾਕੇ ਬਿਠਾ ਦੀ ਚ ਕਾ ਕੱਢ ਸਾਰਾ।
ਹਾਂ
ਹਾਂ ਫਾਇਦਾ ਦੱਸ ਗਿਆ ਇਹ।
ਹਾਂ, ਪੰਦਰਾਂ ਦਿਨ ਪਾਰ ਆ ਉਹਦੇ,
ਹਾਂ ਇੱਧਰ ਸਾਲੇ ਕੁੱਤਿਆਂ ਨੇ ਬਹੁਤ ਤੰਗ ਕਰਿਆ ਵਾ ਇੱਕ ਵਾਰੇ।
ਚਾਹੇ ਮੈਂ ਕੁ- ਕੁ- ਕੁੱਤੇ ਫੜਾਉਂਦਾ ਕਹਿ, ਇਹਨੇ ਕੁੱਤੇ ਫੜਾਉਣਾ ਭਈਆ ਵੀ ਕੁੱਤੇ ਫੜ ਚੱਲ।
ਹੈਲੋ ਸਾਲੇ ਆ ਉੱਥੇ ਤੇ ਉੱਥੇ ਆ ਬੋਰਡ ਕਲੱਬ ਤੇ, ਉਹ ਬੋਲੇ ਦਾ ਬੋਰਡ ਕਲੱਬ ਆ ਪਰਾਂ ਖੋਖਾ ਮੀਟ ਵਾਲਾ, ਉੱਥੇ ਵੀ ਸਾਲੇ ਖਾਂਦੇ ਮੀਟ, ਇੱਥੇ ਆ ਕੇ ਲਿੜਦੇ ਆ ਫਿਰ ਉਰੇ ਆ ਕੇ ਲਿੜਦੇ ਸਾਲੇ।
ਹਾਂ ਹਾਂ, ਉੱਥੇ ਉਤਰਦੇ ਖਾ ਪੀ ਕੇ ਆਉਂਦੇ, ਉਰੇ ਆ ਕੇ ਫਿਰ ਆਰਾਮ ਕਰਦੇ ਉਹ।
ਪੱਕੀ ਨਹੀਂ ਬਣਾਈ ਪਈ ਆਏ, ਦੇਖ ਤਾਂ ਸਹੀ ਤੂੰ,
ਉਹ
ਐਂ ਲੱਗਦਾ ਜਿਵੇਂ ਸਾਲੀ ਬੰਦਿਆਂ ਨੇ ਬਾਈ ਇੱਕ ਇੱਕ ਰਸਤੇ ਨੂੰ ਆਉਂਦੇ ਸਾਲੇ ਦੇ ਲੈ।
ਜਿਹੜੇ ਸਾਲੇ ਬੰਦਿਆਂ ਨੇ ਬਣਾਈ ਵੀ ਹੁੰਦੀ ਆਏ ਹੁੰਦੇ ਆ।
ਤੇ ਇਹਨਾਂ ਦਾ ਬਾਈ ਜੀਵਣਾ ਹੀ ਆ ਆਪਣਾ।
ਇਹੋ ਜਿਹੇ ਕੁੱਤੇ ਆ ਸਾਲੇ। ਹੁਣ ਸਾਲੇ ਉਹ ਬਾਲੀ ਲਾਉਣ ਲੱਗਦੇ ਆ। ਹੁਣ ਸੱਤ ਗੇੜੇ ਮਾਰ ਗਏ, ਹੁਣ ਉਹ ਮੇਰੇ ਬੈਠੀ ਬੈਠੀ ਸੱਤ ਗੇੜੇ ਮਾਰ ਗਏ ਸਾਲੇ। ਹੁਣ ਪਾਣੀ ਹੋ ਗਿਆ ਮੂਹਰੇ, ਹੁਣ ਪੱਟ ਨੂੰ ਜਾਂਦੇ ਆ।
ਅੱਛਾ,
ਛੇ ਸੱਤ ਆ ਇਕੱਠੇ ਹੀ ਆਉਂਦੇ ਲਾਈਨ ਚ ਸਾਲੇ।
ਆ ਇੱਥੇ ਪਏ ਰਹਿੰਦੇ ਹੋਣੇ ਸਾਲੇ ਖੇਤ ਮਾਂ।
ਹਾਂ
ਉਰੇ ਕਿਸੇ ਨੇ ਤੰਗ ਵੀ ਨਹੀਂ ਕਰਨੇ ਗੱਗੇ, ਉਹ
ਹੂੰ
ਤੰਗ ਕਿਆ
ਇੱਕ ਹੋਰ ਪਾਸੇ
ਨਾ ਹੈ ਨਾ
ਕਰਨੇ ਉਰੇ ਲੇਟੇ ਆਰਾਮ
ਟੋਟਾ ਫਿਰੀ ਜਾਂਦੇ।
ਖੈ ਉਰੇ ਨਾਲੇ ਨਗਾ ਸਕਨੇ ਚ।
ਨਾਲ,
ਹੂੰ
ਰੌਣਕ ਲੱਗੀ ਪਈ ਹੈ, ਕੋਈ ਗੱਡੀ ਆਏ ਨਹੀਂ ਜਾਂਦੀ ਹੈ, ਕੋਈ ਆਏ ਨਹੀਂ ਜਾਂਦੀ ਹੈ, ਰੌਣਕ ਲੱਗੀ ਪਈ ਹੈ ਸੜਕ ਪਰ ਹੈ ਕਿ ਨਹੀਂ?
ਇੱਥੇ ਬੈਠੇ ਨੇ ਸਾਲੇ ਉਹ।
ਲੈ ਦੇਖ ਲੈ, ਸਵੇਰੋਂ ਸਵੇਰੋਂ ਜ਼ਿਆਦਾ ਲੱਗ ਗਈ ਤੀ। ਅੱਜ ਸੰਤਾਂ ਦੀ ਬਰਸੀ ਹੈ ਨਾ ਭੈਰੋਂ ਮਾਜਰੇ, ਟਰੇਲੀਆਂ ਟੂਲੀਆਂ ਸੋਹਣੀਆਂ ਲੱਗੀਆਂ ਤਾਂ ਹੱਥ ਖੜੇ ਕਰਨ ਵਾਲੇ ਬਹੁਤ ਜਾਂਦੇ, ਪਛਾਣ ਹੁੰਦੇ ਵੀ ਸਾਤੇ ਦੂਰ ਤੇ ਕਿਹੜੇ ਆ।
ਇਹ ਕੌਣ ਆ ਬੰਦਾ?
ਉਹ ਆ ਨਾ ਹੁਣ ਬੀਜ ਦਾ ਮੁੰਡਾ ਹੋਣਾ ਹੈ ਬਸ ਫਿਰ।
ਹੂੰ ਸੋਨੀ ਆ।
ਲੈ ਉਹ ਹਜ਼ਾਰੇ ਸਾਲੇ ਘੁੰਮ ਕੇ ਦੇਖੋ, ਉਹ ਹਜ਼ਾਰੇ ਕੁੱਤੇ ਹੁਣ, ਉਹ ਹਜ਼ਾਰੇ ਜਗਦੀਪ ਦੇ ਖੇਤ ਕੋਲ। ਇਹ ਤਾਂ ਬਹੁਤ ਲੰਬੀ ਮਾਰ ਕਰਦੇ ਸਾਲੇ
ਚੂਹੇ ਲੱਭਦੇ ਫਿਰਦੇ ਆ ਇਹ।
ਹੈ।
ਚੂਹੇ
ਚੂਹੇ ਬਥੇਰੇ ਆ, ਚੂਹੇ ਜਿੰਨਾ ਮਰਜ਼ੀ ਖਾ ਲੈਣ। ਇੱਥੇ ਚੂਹਾ ਖੱਡ ਨਹੀਂ ਕੱਢਦਾ ਸਾਲਾ, ਰੇਤੇ ਦੇ ਸਾਲਾ ਵਿੱਚ ਆ ਜਾਂਦਾ, ਥੱਲੇ ਹੀ ਗਿਰ ਜਾਂਦੀ ਖੱਡ।
ਰੇਤੇ 'ਚ ਮਰਨਾ ਚੂਹੇ ਨੇ ਕੱਢ ਕੱਢ ਕੇ ਜਦੇ ਭੱਜ ਬਿਲਡਿੰਗ ਕਰ ਜਾਂਦੀ ਆ,
ਹਾਂ,
ਛੱਤੀ ਵਾਲੀ ਬਿਲਡਿੰਗ ਬੈਠ ਜਾਂਦੀ ਇਹਨਾਂ ਦੀ।
ਇਹ ਤਾਂ ਕੱਚੇ ਘਰ ਨਾਲ ਦੀ ਆ ਇਹ। ਹਾਂ
ਰੇਤੇ ਤੇ ਕਾਹਦੇ ਖੱਡ ਆ ਸਾਲੀ,
ਨਾ ਜਦੇ ਬਹਿ ਜਾਂਦੀ ਐ
ਮਾੜਾ ਜਿਹਾ ਰੇਤਾ ਸੁੱਕ ਗਿਆ ਜਦੇ ਢੇਰੀ ਹੋ ਜਾਣੀ ਆ, ਵਿੱਚੇ ਮਰ ਜਾਣਾ ਚੂਹੇ ਨੇ ਦੱਬ ਕੇ।
ਥੱਲੇ ਸਾਲੀ ਮਿੱਟੀ ਨਾ ਇਹਦੇ ਥੱਲੇ ਕੱਗੇ ਜਮੀ ਬੋਦੀ ਮਿੱਟੀ ਆ ਉਹਦੇ, ਚਿੱਟਾ ਰੇਤਾ ਨਿਕਲਦਾ, ਫਸਲ ਬਹੁਤ ਹੁੰਦੀ ਆ ਉਹਦੇ। ਸਭ ਤੋਂ ਵੱਧ ਝਾਨਾ ਤੇ ਝਾੜ ਨੂੰ ਜ਼ਿਆਦਾ ਇਹ ਰੇਸਲੀ ਜ਼ਮੀਨ।
ਆ ਝਾੜ ਸਾਹਿਬ ਨੂੰ ਆਲੂ ਵਾਲੀ ਇਹੀ ਜਿਹੀ ਜ਼ਮੀਨ ਮੈਂ ਹੀ ਆਲੂ ਲੱਗਦਾ,
ਆਲੂ ਨੂੰ ਵੀ ਬਹੁਤ ਕੰਮ ਦੀ ਹੈ, ਬਬੂਲਰ ਨੂੰ ਵੀ ਬਹੁਤ ਕੰਮ ਦੀ ਹੈ।
ਪਪੂਲਰ ਨਹੀਂ ਹੁੰਦਾ ਉਰੇ।
ਨਹੀਂ ਨਹੀਂ, ਆ ਮਾੜਾ ਖੜਾ ਹੁਣ ਦੋ ਸਾਲ ਦੇ ਜਾਂ
ਨਹੀਂ ਨਹੀਂ, ਮੈਂ ਦੋ ਤਿੰਨ ਸਾਲ ਹੀ ਹੁੰਦਾ ਬਸ ਇਹ ਤੁਰਦਾ ਜਿਹੜਾ, ਉਹ ਤੇ ਬਾਅਦ ਖੜ ਜਾਂਦਾ ਸਾਲਾ।
ਆਲੂ ਹੈ, ਆਲੂ ਦੇ ਵਾਸਤੇ ਵਧੀਆ ਯਾਰ।
ਬੱਲੇ ਬੱਲੇ, ਸਾਰੇ ਪਾਸੇ ਵੀ ਦੇਖਦੀ ਜਾ।
ਪਾਣੀ ਜਮਾ ਨਹੀਂ ਖੜਨਾ ਉਰੇ ਜੇ ਹਿਸਾਬ ਨਾਲ ਰੇਤਾ ਪਾਣੀ ਨਾ
ਹਾਂ, ਕਿਹੜਾ ਉਹ ਧਾਨਾਂ ਚ
ਪਾਣੀ ਨਹੀਂ ਖੜਦਾ ਨਾ ਉਰੇ ਖੜਦਾ ਜੀਰੀ
ਨਾ ਆਲੂ ਚ ਕਹਿ ਤੈਨੂੰ ਮੈਂ ਆਲੂ ਦਾ।
ਆਲੂ ਮਾ ਨਹੀਂ ਖੜ ਸਕਦਾ, ਆਲੂ ਮਾ ਨਹੀਂ ਖੜਦਾ ਹੈਗਾ।
ਹਾਂ,
ਧਾਨਾ ਦਾ ਸੁੱਕ ਜਾਂਦਾ,
ਧਾਨਾਂ ਮਾ ਤਾਂ ਸੇਮ ਹੋ ਜਾਂਦੀ ਫਿਰ, ਫੇਰ ਲਾਉਣੇ ਦੀ ਲੋੜ ਨਹੀਂ।
ਉਹ ਪਤਾ ਪਾਣੀ ਰੇਤਾ ਰੋ ਬੰਦਾ।
ਇੱਕ ਮੀਂਹ ਪੈ ਗਿਆ ਫਿਰ ਸੇਮ ਹੋ ਜਾਣੀ ਉਰੇ, ਪਾਣੀ ਫਿਰ ਲਾਉਣ ਦੀ ਲੋੜ ਹੀ ਨਹੀਂ।
ਜਾਂ ਨਦੀ ਆ ਗਈ ਸੇਮ ਹੋ ਜਾਂਦੀ ਧਾਨ, ਫਿਰ ਵੱਢਣੇ ਵੀ ਔਖੀ ਹੁੰਦੀ ਆ ਬਈ ਇਹ ਵੱਢੂਗੇ।
ਵੀ ਕਰੀ ਰਜਿੰਦਰਗੜ੍ਹ ਦੀ ਮਸ਼ੀਨ ਆ ਗਈ ਉਰੇ, ਜਿਹੜੇ ਸਾਲ ਆਏ ਤੇ ਬਾਏਂ ਬੈ ਲਾ ਕੇ ਲਾ ਲਾ ਕੇ ਵੱਢੀ ਆਏ ਆਏ ਨਠਾ ਨਠਾ ਕੇ ਵੱਢੀ ਆ, ਕੱਢਦੀ ਕੱਢਦੀ ਵੱਢ ਗਏ ਪਰ। ਹਾਂ, ਸਾਲੇ ਬੰਗਲੇ ਹੁਣ ਬਹੁਤ ਫਿਰਦੇ ਆ ਵਿੱਚ
ਫਰੀ ਜਾਣ ਦੇ ਬੰਗਲਿਆਂ ਨੂੰ ਨਾ ਥਾਲੀ।
ਬੰਗਲੇ। ਮੈਂ ਕਹਾਂ ਇਹਦਾ ਆ ਗਿਆ। ਅਰੇ।
ਭੁੱਲੇ ਘੁੰਮਿਆ ਚਮਕੌਰ ਸਾਹਿਬ।
ਨਾ ਮੈਂ ਮੱਥਾ ਟੇਕਿਆ ਭੈਰੋਂ ਮੱਝ।
ਅੱਛਾ ਭੈ ਮੈਨੂੰ ਤਾਂ ਕਹਿੰਦਾ ਪੈਰੋਂ ਵਜੇ ਜਾਣਾ ਨਹੀਂ ਵੀ ਕਿਤੇ ਚਲੇ ਨਾ ਜਾਵੇ ਨਾਲ।
ਉਹ ਚਮਕੌਰ ਮੈਂ ਗਿਆ ਤਾਂ ਉਹ ਨਹੀਂ ਨਹੀਂ ਉਹ ਕਰਾਉਣ ਗਿਆ ਤਾਂ ਕਿਆ ਕਹਿੰਦੇ ਉਹ ਸਾਲੀ ਮੇਥੀ ਦੀ, ਤੈਨੂੰ ਤਾਂ ਪਤਾ ਨਹੀਂ ਦਾ ਮੇਥੀ ਦੀ ਖਰਾਬ ਹੋ ਗਈ।
ਉਹ ਬਾਈ ਲੈ ਜਾਂਦਾ ਨਾਲ ਇਹਨੂੰ ਯਾਰ, ਆ ਪਾਣੀ ਵੀ ਲਾਤਾ ਇਹਨੇ। ਕੱਲ ਨੂੰ ਮੀਂਹ ਪੈਣਾ ਨਾਲੇ, ਮੈਂ ਦੱਸਿਆ ਕੱਲ ਨੂੰ ਮੀਂਹ ਪੈਣਾ ਆ, ਪਾਣੀ ਲਈ ਬੈਠਾ।
ਉਹ ਮੈਨੂੰ ਇਹ ਕਹਿੰਦਾ ਮੀਂਹ ਪੈਣਾ, ਮੈਂ ਪੈਣਾ ਨਹੀਂ ਇਹ।
ਪਾ ਉਹ ਤੂੰ ਰਹਿਣ ਦਾ ਇੱਕ ਅੱਧਾ ਦਿਨ ਨੂੰ ਕਿਹਾ ਤਾ।
ਦਸ ਦਿਨ ਤੇ ਰੋਕੇ ਨੂੰ ਹੋ ਗਿਆ ਮੈਨੂੰ।
ਆਹੋ ਕਣਕ ਵੀ ਪੀਲੀ ਹੋਈ ਪਈ ਸਾਲੇ ਕਰਦਾ ਤਾਂ ਹੈਗਾ ਬਾਈ, ਇਹ ਤਾਂ ਗੱਲ ਹੈਗੀ ਆ।
ਹੋਰ ਹੁਣ ਅਗਲਾ ਮਖੌਲ ਕਰਦਾ ਸਾਨੂੰ ਫੇਰ ਜਿਹੜਾ ਮੂੰਹ ਪਰ ਨਹੀਂ ਕਹਿੰਦਾ ਪਿੱਠ
ਅਗਲਾ ਕੌਣ ਕਰਦਾ ਮਖੌਲ?
ਆਪੇ ਆਪੇ
ਪਿੱਛੇ ਕਹਿੰਦਾ
ਆਪੇ ਦੋਏ ਬਾਪ ਪੁੱਤ ਕਿਦੋਂ ਮਖੌਲ ਕਰੀ ਜਾਂਦੇ ਆ, ਬਾਅਦ ਚ
ਆਪੇ ਤੂੰ ਮੌਲ ਵੀ
ਵੀ ਪਾਣੀ ਨਹੀਂ ਲਾਉਂਦੇ, ਵੀ ਪਾਣੀ ਨਹੀਂ ਲਾਉਂਦੇ ਹੈਂ।
ਅਗਲਾ ਹੋ ਜਾਂਦਾ।
ਘੰਟੇ ਦਾ ਕੰਮ ਦਾ ਤੇਰਾ, ਤੂੰ ਇੱਕ ਦਿਨ ਰੁਕ ਜਾਂਦਾ ਕਿਆ ਇਹ ਮੋਟਰ ਥੋੜਾ ਪਾਣੀ ਆ, ਨਹਿਰ ਜਿੰਨਾ ਦਾ ਪਾਣੀ ਚੱਲਦਾ।
ਉਹ ਕੁਛ ਨਹੀਂ ਹੁੰਦਾ ਪਾਣੀ ਇੱਥੇ, ਮੈਂ ਪਾਣੀ ਬਹੁਤ ਆ ਮੋਟਰ ਦਾ, ਮੇਰਾ ਨਹਿਰ ਦੀ ਨਹੀਂ ਹੋਇਆ।
ਦੇਖ ਤਾਂ ਨਹਿਰ ਜਿੰਨਾ ਪਾਣੀ ਚੱਲਦਾ, ਸੂਏ ਜਿੰਨਾ।
ਕੀ ਗੱਲ, ਨਹਿਰ ਜੀ ਡੋ ਪਾਈ ਵੀ ਉਹਨਾਂ ਨੇ ਬਾਟ।
ਹਾਂ ਸੂਏ ਜਿੰਨਾ।
ਸਾਢੇ ਸੱਤ ਦੀ ਮੋਟਰ ਹੈ, ਸਾਢੇ ਸੱਤ ਦੀ। ਪਾਣੀ ਚਾਰ ਇੰਚੀ ਪ੍ਰੈਸ਼ਰ ਆਉਂਦਾ ਬਾਈ, ਪਾਣੀ ਤੇ ਚੱਲਣਾ ਚਾਹੀਦਾ ਹਰ ਜਿੰਨਾ।
ਅਜੇ ਤਾਂ ਉਹ ਸਾਡੇ ਵਾਲੀ ਨੀ ਦੇਖੀ ਦਸ ਦਿਨ
ਤੇਰੇ ਵਾਲੀ ਦਾ ਪਾਣੀ ਬਹੁਤ ਆ, ਤੇਰੇ ਵਾਲੀ ਦਾ ਬਹੁਤ ਆ, ਉਹ ਤਿੰਨ ਲੈਣਾ ਛੱਡਣਾ ਪੈਂਦਾ।
ਭੈ ਜੋ ਤੈਨੇ ਪਾਸੇ ਨੂੰ ਖੋਲਣਾ ਪੈਂਦਾ ਇੰਨਾ ਪਾਣੀ ਵਾਲੀ ਦਾ। ਓਹੋ ਮੈਂ ਨਾ ਉੱਥੇ ਉਹ ਲੈਣ ਗਿਆ ਸਰਾਉਣ, ਉਹ ਕਹਿੰਦੇ ਸਿਮਾ ਨੇ ਨੀ, ਮੈਂ ਨਵੀਂ ਦੇ ਦੋ, ਨਵੀਂ ਲਿਆ ਕੇ ਮੈਂ ਕਿਹਾ ਚੱਲ ਭੈਰੋ ਮੱਝੇ ਮੱਥਾ ਟੇਕ ਚੱਲਦੇ ਆ।
ਠੀਕ ਆ, ਬਣਾਈ ਵੀ ਨਹੀਂ ਤੀ ਲੋਟ ਆਉਣੀ ਉਹ ਮਸ਼ੀਨ ਸਾਗ ਘੋਟਣੇ ਵਾਲੀ,
ਐਵੇਂ ਪਹਿਲਾਂ ਪੰਜ ਸੱਤ ਸੌ ਲਾਉਂਗੇ।
ਹੂੰ
ਉਹ ਨਾ ਪੁੱਠੀ ਕਰ ਦਿੰਦੇ ਆ, ਉਹ ਪਾਣੀ ਪੈ ਗਿਆ।
ਚਾਹੇ ਦਹੀਂ ਘੋਲ ਬਣਾ ਲੈ ਨਾ ਲੱਸੀ ਬਣਾ ਲੈ, ਚਾਹੇ ਸਾਗ ਘੋਟ ਲੈ, ਜਾਂ ਕੋਈ ਮਰਜ਼ੀ ਕਰੀ ਜਾ ਉਹਦੇ ਨਾਲ।
ਹਾਂ ਲੱਸੀ ਬਣਾ ਲਾ। ਹੂੰ। ਉਹ ਕਹਿੰਦੇ ਵੀ ਇਹਦਾ ਸੜ ਗਈ, ਮੈਂ ਕਿਹਾ ਨਵੀਂ ਉਹ ਦੇ ਦਿਓ ਜੇ ਸੜ ਗਈ, ਉਹ ਕਿਹੜਾ ਬੰਨੂਗਾ ਇਹਨੂੰ।
ਠੀਕ ਹੈ, ਛੇ ਸੱਤ ਅੱਠ ਸੌ ਦੀ ਹੈ ਸਾਰੀ ਉਹ, ਬਸ ਠੀਕ ਆ ਫਿਰ।
ਸਾਢੇ ਦਸ ਸੌ ਦੀ। ਹਾਂ
ਕੋਈ ਤਾਂ ਮਤਲਬ ਸਾੜੇ ਸੜ ਗਈ।
ਦੋ ਹਰੇਕ ਸਾਲ ਲਿਆਉਣੀ ਪੈਂਦੀ ਮੈਨੂੰ, ਉਹ ਐਂ ਕਰ ਦਿੰਦੀ ਤੀ ਮੈਂ ਪੁੱਠੀਆਂ, ਉਹ ਪਾਣੀ ਪੈ ਜਾਂਦਾ ਵਿੱਚ।
ਹਾਂ ਉਹ ਇਹਨੂੰ ਪੁੱਠੀ ਨਹੀਂ ਕਰ ਰੱਖਣੀ, ਸਿੱਧੀ ਰੱਖੋ ਐ।
ਹਾਂ ਉਹੀ ਗੱਲ ਆ, ਫਿਰ ਆਪੇ ਆ ਜੀ ਅੱਕ ਜਾਂਦਾ ਨਾ ਫਿਰ ਜਦ ਬਹੁਤਾ ਘੋੜ ਦਿੰਦੀ ਵੀ ਉਹ ਪੁਰਾਣੀ ਹੋ ਗਈ ਨਵੀਂ ਲਈਏ।
ਚੱਲ ਜਿਹੜੇ ਬਾਹਾਂ ਦਾ ਰਗੜ ਜੋੜ ਲੱਗਣਾ ਐ, ਫੜ ਕੇ ਬਹਿ ਜਾਣਾ। ਅੱਗੇ ਪਤਾ ਲੱਗਦਾ ਹੁੰਦਾ ਦਾ ਮੱਕੀ ਦਾ ਆਟਾ ਸੀ ਨਾ ਘੋਟੀ ਜਾਣਾ ਐ।
ਐ ਫੜ ਕੇ ਐ ਬੜੇ ਜਾਵੇ ਘੋਟੀ ਜਾਂਦੇ ਤੇ।
ਠੀਕ ਹੈ, ਫਿਰ ਤੌੜੀ ਵੀ ਬਚਾਉਣੀ, ਪੱਥਰ ਦੀ ਤੌੜੀ ਹੁੰਦੀ ਸੀ, ਹੈ ਕਿ ਨਹੀਂ?
ਹਾਂ ਹਾਂ ਤੌੜੀ ਹੁੰਦੀ ਸੀ, ਉਹੀ ਗੱਲ ਆ। ਹਾਂ
ਇਹਦੀ ਹੁੰਦੀ ਸੀ ਮਿੱਟੀ ਦੀ ਭਾਂਡੇ ਦੀ ਤੌੜੀ ਸਾਗ ਵਾਲੀ।
ਹਾਂ
ਹੁਣ ਤਾਂ ਸਟੀਲ ਦੇ ਥਲੇ ਭਾਂਡੇ ਆ, ਘੋਟੀ ਜਾਂਦੇ ਦੇ ਤੇਰੀ ਥੱਲੀ, ਪਤਾ ਹੀ ਨਹੀਂ ਲੱਗਦਾ ਵੀ ਕੜਾਹ ਕਿ ਸਾਗ ਆਏ ਹੁਣ, ਇੰਨਾ ਘੋਟ ਦਿੰਦੇ ਆ।
ਹੂੰ ਪਤਾ ਹੀ ਨਹੀਂ ਲੱਗਦਾ ਜੀ। ਹਾਂ ਪਤੀਲੇ ਦੇ
ਰੰਗ ਦੇ ਫਾਣ ਹੁੰਦਾ ਬਸ
ਹੋਰ
ਪਤਾ
ਵੀ ਹਰਾ ਭਾਈ ਸਾਗੇ ਹੋਊਗਾ।
ਰੰਗ ਨਹੀਂ ਬਣਾ ਦਿੰਦਾ ਆ।
ਇਹਦਾ ਸੂਜੀ ਦਾ ਕਿਹੜਾ ਲੱਗਦਾ।
ਹਾਂ ਪਤਾ
ਆ
ਬਸ ਫਿਰ ਐਂ ਥੋੜੋ ਵੀ ਪੰਜ ਸੱਤ ਦਿਨ ਫਿਰ ਉਹੀ ਸਾਗ ਚੱਲੀ ਜਾਂਦਾ ਕਈ ਦਿਨ ਫਿਰ ਤੜਕਾ ਚੱਲ।
ਤੜਕ ਤੜਕ ਚੱਲ ਚਾਰ ਪੰਜ ਦਿਨ ਦਾ ਪ੍ਰਾਹੁਣਾ ਰਹਿ ਗਿਆ ਸਾਗ ਹੁਣ, ਪੰਜ ਸੱਤ ਦਿਨ ਦਾ ਪ੍ਰਾਹੁਣਾ ਇਹ ਇੰਨਾ ਗਿਆ, ਇਹਦਾ ਵੱਧ ਨਹੀਂ ਹੈਗਾ ਹੁਣ।
ਹਾਂ ਬਸ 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 ਹਾਂ ਹਾਂ ਫਿਰ ਚੰਗਾ ਵੀ ਨਹੀਂ ਲੱਗਦਾ।
ਹੁਣ ਤਾਂ ਹਾਂ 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 ਫੇਰ ਨਹੀਂ ਵਧੀਆ ਲੱਗਦਾ ਹੈਗਾ।
ਬਹੁਤ ਖਾ ਲਿਆ।
ਫੋਨ ਆ ਗਿਆ ਮੈਨੂੰ ਅੱਗੇ ਮਾੜਾ ਜਿਹਾ।
ਕਾ ਚੱਕ ਲੈ ਭਾਈ, ਚੱਕ ਤੇਰਾ ਫੋਨ।
ਹਾਂ
ਨਾਲੇ ਚਾਹ ਲੈ ਜਾ ਗੋਹਾ ਚੱਕ ਕੇ ਮੈਂ ਬਾਹਰ ਕੱਢ ਕੇ ਲੰਘ ਜਾ, ਫਿਰ ਕਾਕਣ ਦਾ ਮੈਂ ਕਰਿਆਉਂਗਾ ਵਿੱਚ ਨੂੰ ਜਾ ਕੇ।
ਟਰੈਲਾ ਆ ਗਿਆ ਹੁਣ ਬੀਜ ਲੈ ਕੇ। ਓਏ ਮੈਂ ਕਿਆ ਕਹਿੰਦਾ, ਓ
ਚੱਲਿਆ ਮੈਂ।
ਆਹੋ
ਹਾਂ ਹਾਂ
ਟਰੈਲਾ ਲੈ ਆਇਆ ਹੁਣ, ਆ ਗਿਆ ਹੁਣ, ਉਹ ਤਾਂ ਸਵੇਰੋਂ ਵਿਹਲਾ ਹੋ ਗਿਆ ਤਾਂ।
ਆਓ ਟਰਾਲਾ ਤਾਂ ਮਿਲੂਗਾ ਨਾ।
ਚਾਹ ਲੈ ਜੀ ਉਹਨਾਂ ਦੀ ਜਾਣ ਲੱਗਿਆ।
ਠੀਕ ਆ,
ਆਹੋ
ਹੁਣ ਤਾਂ ਅਠਾਰਾਂ ਬੀਜਣਾ।
ਇਹ ਸ਼ਾਮ ਤਾਈਂ ਚੱਲ ਗਈ ਫੇਰ ਤਾਂ ਭਰ ਜੂਗੀ ਸਾਰੇ।
ਚੱਲੀ ਜਾਣੀ ਲਾਈਟ ਤਾਂ ਨੱਠਦੀ ਉਹਨਾਂ ਉਹਨਾਂ ਨੂੰ। ਦੋ ਦਾ ਕਿਆਰੇ ਰਹਿ ਗਏ, ਦੋ ਤਿੰਨ ਕਿਆਰੇ ਆ
ਟਾਈਮ ਵੀ ਲੱਗਦਾ ਬਾਬਾ। ਆ ਹੁਣ ਬੱਟਾ ਹੋਇਆ, ਚਾਹ ਲੈ ਕੇ ਆਇਆ ਲੱਗਾ। ਉਹ ਜਦੇ ਚਾਹ ਲੈ ਕੇ ਆਇਆ, ਜਦੋਂ ਲੱਗਾ ਵੱਢਿਆ ਤਾਂ ਮੈਂ
ਤਿੰਨ ਕਿਆਰੇ ਆਪ ਤੇਰਾ
ਆਇਆ ਜਦ ਵੱਢਿਆ।
ਕਿੰਨਾ ਡੇਢ ਘੰਟਾ ਲੱਗਣਾ ਹੁਣ ਤੇ ਦੇਖ ਲੈ, ਟਾਈਮ ਦੇਖ ਲੈ।
ਹੋਰ
ਲੱਗੂ।
ਆ ਦੋ ਕਿਆਰੇ ਰਹਿ ਗਏ, ਦੋ ਕਿਆਰੇ
ਹਾਂ, ਕਿੰਨਾ ਟਾਈਮ ਲੱਗੂਗਾ?
ਮੰਨ ਕੇ ਚੱਲ ਤੂੰ, ਦੋ ਕਿਆਰਿਆਂ ਨੂੰ ਜਿਹੜੇ ਚੱਲ ਗਈ ਸ਼ਾਮ ਸਹੀ ਤਿੰਨ ਛੇ ਵਜੇ ਸਾਈ, ਪੰਜ ਛੇ ਕੁ ਵਜੇ ਸਾਈ ਫਿਰ ਸਾਰਾ ਹੀ ਭਰ ਜੂਗਾ ਇਹ। ਜੇ ਪਹਿਲਾਂ ਨੱਠ ਗਈ ਤਾਂ ਕੁਝ ਨਹੀਂ ਕਹਿ ਸਕਦੇ। ਆ ਹੁਣ ਦੋ ਕਿਆਰੇ ਰਹਿ ਗਏ, ਤੀਏ ਨੂੰ ਛੱਡਤਾ, ਆਹੋ ਰਹਿ ਗਈ, ਸਾਰਾ ਜਿਹਾ ਰਹਿ ਗਿਆ ਪਰਾਂ ਚੱਕੀ ਕਿੰਨੀ। ਟਾਈਮ ਤਾਂ ਲੱਗਦਾ ਨਹੀਂ, ਵੀਹ ਪੱਚੀ ਮਿੰਟ ਲੱਗਦੇ ਕਿਆਰੇ ਨੂੰ। ਪਾਣੀ ਬਹੁਤ ਆ ਮੋਟਰ ਦਾ ਯਾਰ, ਪਾਣੀ ਦਾ ਨਜ਼ਾਰਾ ਲੈਂਦਾ ਪਿਆ, ਪਾਣੀ ਨੱਠਿਆ ਜਾਂਦਾ ਸਾਲਾ ਐਨ। ਬਾਕੀ ਨੱਠਣੇ ਦਾ ਪਤਾ ਨਹੀਂ ਯਾਰ, ਨੱਠ ਗਈ ਫਿਰ ਸਤਿ ਸ੍ਰੀ ਅਕਾਲ ਹੈ, ਜੇ ਨੱਠ ਗਈ ਫਿਰ ਗਈ ਆਈ ਆਹ ਫਿਰ ਗਿਆ ਆ ਕੰਮ। ਆਏ ਹਾਏ, ਹੁਣ ਕੋਟ ਖੋਲਣੇ ਜੀ ਕਰਦਾ ਹੈ। ਧੁੱਪ ਨਿਕਲੇ, ਕਹਿੰਦੇ ਮੀਂਹ ਪੈਣਾ, ਪਵਾ ਲਓ ਮੀਂਹ, ਕਹਿੰਦਾ ਬੱਦਲ ਹੋ ਜਾਣਾ ਬਹੁਤ,
ਮੀਂਹ ਤਾਂ ਪੈਣਾ, ਦੇਖੀ ਜਾ ਤੂੰ, ਪੈਣਾ ਦੇਖੀ ਜਾ।
ਪੈਣਾ ਹੀ ਨਹੀਂ, ਦੇਖੀ ਜਾਊਗੀ ਹੁਣ ਵੀ ਥੋੜੀ ਸੁਣਦਾ ਕਿ ਮੇਰੀ ਸੁਣਦਾ ਹੁਣ।
ਉਹਨਾਂ ਦਾ ਤੇਰੀ ਨਾ ਮੇਰੀ ਨਾ ਆਪਣੀ ਕਰਨੀ, ਆਪਣੀ ਕਰਨੀ ਹੈ।
ਹਾਂ ਆਪਣੀ ਉਹ ਕਰ ਲਵੇ, ਆਪਣੀ ਉਹ ਕਰ ਲਵੇ।
ਹੋਰ ਕਿਆ।
ਧੁੰਦ ਥੋੜੀ ਪਈ ਹੈ, ਇੱਕ ਵਜੇ ਉਤਰੀ ਅੱਜ ਨਾ ਦੋ ਵਜੇ, ਦੋ ਵਜੇ ਧੁੰਦ ਉਤਰੀ ਹੈ, ਪੂਰੇ ਦੋ ਵਜੇ ਧੁੰਦ ਉਤਰੀ ਹੈ।
ਹੂੰ ਹੂੰ
ਸਵੇਰ ਦੀ ਧੁੰਦੇ ਧੁੰਦ ਅੱਜ। ਅਜੇ ਵੀ ਓਸ ਹੈ, ਦੇ ਲੈ ਕਣਕ ਪਤਾ ਹੀ ਓਸ ਹੈ। ਹੁਣ ਧੁੱਪ ਨਿਕਲੀ, ਸਾਲੀ ਜਲੀ ਵੀ ਨਿਕਲੀ ਐ ਨਾ। ਕਹਿੰਦੀ ਖੋਲ ਦੇ ਕੋਟ ਕੱਟ ਜਾਂ ਮਾਰ ਪਰਾਂ ਖੋਲ ਕੇ। ਮੈਂ ਕਾਹਨੂੰ ਖੋਲਣਾ, ਅੱਧੇ ਘੰਟੇ ਦੀ ਠੰਡ ਜੀ ਹੋ ਜਾਣੀ ਫੇਰ।
ਬਸ ਗਿਆ ਦਿਨ, ਦਿਨ ਤਾਂ ਗਿਆ।
ਹਾਂ ਮੈਂ ਕਹਿੰਦਾ ਗਿਆ ਦੇਰ ਬਾਅਦ ਹੁਣ ਸੂਰਜ ਦਿਖਾ ਗਿਆ।
ਬਾ ਹੁਣ ਮੁੜਨੇ ਦਾ ਟਾਈਮ ਹੋ ਗਿਆ ਉੱਧਰ ਤੇ ਬਰਸੀ ਤੇ ਸੰਤਾਂ ਦੀ, ਤੇ ਮੈਂ ਮੁੜਨੇ ਦਾ ਟਾਈਮ ਹੋ ਗਿਆ, ਲੱਗ ਗਏ ਆਉਣ ਲੋਕ।
ਜਈ ਫਿਰ ਭਰਨੀ ਸ਼ਾਮ ਨੂੰ।
ਜਵੀ ਲੱਦਣੀ ਆ ਹੁਣ, ਹੁਣ ਲੱਦੂਗਾ, ਉਹਨੂੰ ਫੋਨ ਕਰੂਗਾ ਖਬਰੇ ਗੱਡੀ ਉਹ ਭਰ ਦੇਣੀ, ਕਿਆ ਪਤਾ ਲਈ ਕੋਈ ਪਤਾ ਨਹੀਂ ਹੈਗਾ ਉਹਨਾਂ ਦਾ। ਐਂ ਕਹਿੰਦਾ ਟਰੈਲੀ ਭਰੂੰਗੇ, ਜੇ ਟਰੈਲੀ ਨਾ ਮੈਂ ਟਰੈਲੀ ਫਿਰ ਮਾਲ ਵੀ ਪੂਰਾ ਚਾਹੀਦਾ ਟਰੈਲੀ ਦਾ।
ਹੂੰ
ਸ਼ਾਮ ਸਹੀ ਮੈਂ ਐਂ ਤਾਂ ਹੀ ਹੈ ਨਹੀਂ ਵੀ ਤੀਹ ਕੁਇੰਟਲ ਲੱਦ ਕੇ ਤੁਰਤੀ ਵੀਹ, ਠੀਕ ਨਹੀਂ ਗੱਲ?
ਹੂੰ ਤੇ ਖਰਚਾ ਫਿਰ ਤਾਂ ਤੇਲ ਦਾ ਖਰਚਾ।
ਹਾਂ, ਮੈਂ ਟਰੈਲੀ ਵੀ ਪੰਜਾਹ ਸੱਠ ਕੁਇੰਟਲ ਮਾਲ ਤਾਂ ਚਾਹੀਦਾ ਹੈ, ਤਾਂ ਹੀ ਫਾਇਦਾ ਟਰੈਲੀ ਪਰ।
ਹੂੰ ਹੂੰ ਵੱਧ।
ਫੇਰ ਹੁਣ ਦੇਖਦੇ ਕਿਆ ਕਹਿੰਦਾ ਆਊਗਾ ਫੋਨ ਉਹਦਾ। ਦੋ ਢਾਈ ਢਾਈ ਵੱਜ ਗਏ, ਢਾਈ ਤਿੰਨ ਵੱਜ ਗਏ ਮੰਨ ਕੇ ਚੱਲ, ਸਾਢੇ ਚਾਰ ਵਜੇ ਫੋਨ ਆਊਗਾ ਉਹਦਾ ਵੀ ਗੱਡੀ ਭਰਦੇ ਕਿਆ ਭਰਦੇ ਆ। ਜਬੀ ਬਹੁਤ ਵੱਧ ਗਈ ਥੋੜੀ, ਇੱਥੇ ਆ ਗਈ ਜਬੀ, ਉਰੇ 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 ਹੋਈ ਪਈ ਹੈ ਚਰੀ ਜਿਹੀ ਜਿਹੜੀ ਸਾਲੀ। ਕਹਿੰਦਾ ਕੱਦੇ ਬਹੁਤ ਕੱਢ ਗਈ ਜਬੀ। ਮੈਂ ਵਧੀਆ ਹੀ ਆ, ਰੂਗਾ ਆਪਣਾ ਚਰੀ ਗੋਡਾ ਲਾ ਕੇ ਖੜੇ ਰਹੇ ਹਾਂ ਮਸ਼ੀਨ 'ਚ। ਹਾਂ।